ਹਾਂਜੀ ਹਾਂ, ਇਹ ਕੋਠੀ ਦੇ ਵਿੱਚ ਮੈਂ ਕਦੇ ਵੜਿਆ ਨਹੀਂ। ਹਾਂਜੀ।
ਅੱਛਾ, ਫਿਰ ਸਮਾਨ ਇਹ ਇੱਥੋਂ ਕਿਵੇਂ ਆ ਗਿਆ? ਜਿਹੜੇ ਟਰਾਲੀਆਂ ਭਰ ਕੇ ਆਏ ਹੋਣਗੇ, ਜਿਹੜਾ ਸਮਾਨ ਇੰਨਾ?
ਨਹੀਂ ਜੀ, ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਰੇ ਕਿਵੇਂ ਆ ਗਿਆ, ਕਿਉਂਕਿ ਮੈਂ ਤਾਂ ਉਰੇ ਰਹੀ ਨਹੀਂ।
ਇੱਥੇ ਕੌਣ ਰਹਿੰਦਾ ਸੀ? ਇੱਥੇ ਜ਼ਿੰਮੇਵਾਰੀ ਕਿਹਦੀ ਸੀ?
ਜ਼ਿੰਮੇਵਾਰੀ ਸਰ ਸਾਡੀ ਮਸ਼ੀਨਰੀ ਖੜਦੀ ਹੈ। ਆਮ ਤੌਰ ਤੇ ਉਰੇ ਇਹਨਾਂ ਦੀ ਮਸ਼ੀਨਰੀ ਨੂੰ ਜਾਂ ਉਹਦੇ ਲਈ ਮੁਲਾਜ਼ਮਾਂ ਨੂੰ ਜਿਹੜੇ ਉਰੇ ਆਊਟਸੋਰਸ ਸੀਗੇ ਸਾਡੇ, ਉਹਨਾਂ ਨੂੰ ਪੰਕਜ ਪੱਪੂ ਜੀ, ਜਿਹੜੇ ਸੁਜਾਤਾ ਚਾਵਲਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੀਗੇ ਜੀ, ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ। ਹਾਂਜੀ ਹਾਂਜੀ।
ਠੀਕ। ਨਹੀਂ, ਕੋਠੀ ਤੁਹਾਡੇ ਨਾਮ ਹੈ, ਤੁਸੀਂ ਰਹਿੰਦੇ ਨਹੀਂ ਸੀ ਉਰੇ?
ਨਹੀਂ, ਮੈਂ ਨਹੀਂ ਰਹਿੰਦਾ ਸੀ ਜੀ।
ਤੇ ਉਹ ਫਿਰ ਕਿਸ ਉਹਦੇ ਤੇ ਹੋਣ ਦੇ ਮੁਤਾਬਕ ਉਰੇ ਰਹਿੰਦੇ ਸੀ? ਉਹਨਾਂ ਕੋਲ ਕੀ ਪਾਵਰ ਸੀ ਉਰੇ ਰਹਿਣ ਦੀ ਹਰ ਟਾਈਮ?
ਉਹਨਾਂ ਦੀ ਪਤਨੀ ਪ੍ਰਧਾਨ ਸੀਗੀ ਜੀ।
ਅੱਛਾ, ਉਹਨਾਂ ਕੋਲ ਕੋਈ ਨਗਰ ਕੌਂਸਲ ਦਾ ਕੋਈ ਅਹੁਦਾ ਤਾਂ ਨਹੀਂ, ਐਮਸੀ ਵਗੈਰਾ ਜਾਂ ਕੋਈ ਹੋਰ?
ਹਾਂਜੀ। ਨਹੀਂ ਜੀ ਨਹੀਂ, ਉਹਨਾਂ ਕੋਲ ਨਹੀਂ।
ਅੱਛਾ, ਫਿਰ ਤੁਹਾਨੂੰ ਕੀ ਲੱਗਦਾ ਹੈ, ਕੋਠੀ ਤੁਹਾਡੇ ਨਾਮ ਹੈ, ਕਿਹਦਾ ਦੱਬਿਆ ਹੋਇਆ ਹੋ ਸਕਦਾ ਸਮਾਨ ਇਹ?
ਇਹ ਹੁਣ ਮੈਂ ਤਾਂ ਜੀ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿਹਨੇ ਦੱਬਿਆ ਜੀ।
ਨਹੀਂ, ਐਜ਼ ਏ ਲਾ ਤਾਂ ਜ਼ਿੰਮੇਵਾਰ ਤੁਸੀਂ ਹੋ, ਤੁਹਾਡੇ ਨਾਂ ਹੈ ਕੋਠੀ।
ਨਹੀਂ ਜੀ, ਮੈਂ ਕਿਵੇਂ ਜ਼ਿੰਮੇਵਾਰ ਹਾਂ? ਹੁਣ ਮੈਂ ਜੇ ਸਾਡਾ 300 ਜੀਆਂ ਦਾ, ਸਾਡੇ 300 ਮੁਲਾਜ਼ਮ ਨੇ ਮੇਰੇ, ਕਿਹੜਾ ਮੁਲਾਜ਼ਮ ਕੀ ਕਰ ਰਿਹਾ ਤਾਂ ਮੈਂ ਇਹਦੇ ਵਿੱਚ ਕੀ ਕਹਿ ਸਕਦਾ ਜੀ? ਜਿਹੜੇ ਮੁਲਾਜ਼ਮ ਨੇ ਕਿਸੇ ਨੇ ਕੁਝ ਕੀਤਾ ਜਾਂ ਪੰਕਜ ਪੱਪੂ ਨੇ ਕੀਤਾ ਜਾਂ ਉਹਨੇ ਕਿਸੇ ਤੋਂ ਕਰਾਇਆ ਤਾਂ ਉਹ ਭੁਗਤੂਗਾ ਜੀ, ਉਹ ਇਨਵੈਸਟੀਗੇਸ਼ਨ ਚ ਆਏ ਜਾਣਾ ਜੀ।
ਹੈ ਜੀ। ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਜ਼ਿੰਮੇਦਾਰ ਨੇ ਸਾਰੇ ਮੁਲਾਜ਼ਮ ਇੱਥੇ ਵਾਲੇ।
ਅੱਛਾ ਜੀ। ਨਹੀਂ, ਸ਼ੰਭੂ ਤੋਂ ਚੋਰੀ ਹੋਇਆ ਸਮਾਨ ਮਿਲ ਰਿਹਾ?
ਹਾਂ, ਕੀ ਕੀ ਮਿਲਿਆ? ਕੀ ਕੀ ਮਿਲਿਆ?
ਹਾਲੇ ਬਿੱਡਾਂ ਦਾ ਸਮਾਨ ਮਿਲਿਆ ਕੁਛ, ਟਰਾਲੀਆਂ ਦੀਆਂ ਬਿੱਡਾਂ ਦਾ ਸਮਾਨ ਜਿਹੜੇ ਉੱਪਰ ਲੱਗਦੇ ਨੇ।
ਅੱਛਾ, ਉਹ ਮਿਲਿਆ, ਯਾਨੀ ਬਰਾਮਦ ਤਾਂ ਹੋਣ ਲੱਗ ਗਿਆ ਨਾ।
ਹਾਂ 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 ਜੀ।
ਜੇ ਮੈਂ ਚੋਰ ਨਿਕਲ ਗਿਆ ਨਾ, ਝਾੜੂ ਸਰਕਾਰ ਚੋਰ ਨਿਕਲ ਗਈ ਨਾ, ਇਹ ਚੋਰੀ ਕਰਕੇ ਦੱਬਦੇ ਨੇ।
ਹਾਂ,
ਇੱਕ ਹੋਰ ਨਿਕਲਿਆ ਹੋਰ।
ਹੈਗਾ।
ਬਿਲਕੁਲ ਝੂਠ ਕਹਿ ਰਿਹਾ ਬਾਈ, ਉਹਦੀ ਕੋਠੀ ਆ ਇਹ।
ਹਾਂ।
ਈਓ ਦੇ ਅੰਡਰ ਇਹ ਕੋਠੀ ਆਉਂਦੀ ਆ। ਅਸੀਂ ਤਾਂ ਇੱਥੇ ਦਾ ਜਿਹੜਾ ਪ੍ਰਸ਼ਾਸਨ ਆ ਉਹ ਜ਼ਿੰਮੇਵਾਰ ਆ ਬਾਈ ਨਗਰ ਕੌਂਸਲ ਦਾ ਸਾਰਾ। ਇਸ ਕਰਕੇ ਅਸੀਂ ਤਾਂ ਜ਼ਿੰਮੇਵਾਰ ਈਓ ਸਾਹਿਬ ਜਿਹੜਾ ਗੁਰਚਰਨ ਸਿੰਘ ਨੇ, ਉਹ ਜ਼ਿੰਮੇਵਾਰ ਨੇ ਸਾਰੇ ਚੋਰੀ ਦੇ ਮੁੱਦੇ ਦੇ, ਕਿਉਂਕਿ ਉਹਨਾਂ ਦੇ ਰਹਿਨਮਾਈ ਹੇਠ ਹੀ ਸਾਰੀਆਂ ਕਾਲੀਆਂ ਕਾਲੀਆਂ ਕਰਤੂਤਾਂ ਹੋਈਆਂ ਨੇ। ਸੋ ਅੱਜ ਜੱਗ ਜ਼ਾਹਰ ਹੋਈਆਂ ਨੇ ਬਾਈ। ਸੋ ਹਜੇ ਹੋਰ ਨਿਕਲੂ ਬਾਈ ਸਮਾਨ।